ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਅਸੀਂ ਪਠਾਨਕੋਟ ਦੇ ਵਿੱਚ ਆ ਔਰ ਭਗਵਾ ਸੇਨਾ, ਸ਼ਿਵ ਸੇਨਾ, ਸਨਾਤਨ ਕ੍ਰਾਂਤੀ ਦਲ ਇੱਕ ਸਾਮੂਹਿਕ ਬੈਠਕ ਹੋਈ ਹੈ, ਜਿਸ ਦੇ ਵਿੱਚ ਕੁਝ ਲੋਕਲ ਮੁੱਦਿਆਂ ਨੂੰ ਲੈ ਕੇ ਔਰ ਕੁਝ ਰਾਜਨੀਤਿਕ ਮੁੱਦਿਆਂ ਨੂੰ ਲੈ ਕੇ ਚਰਚਾ ਹੋਈ ਹੈ। ਔਰ ਇਸ ਮੁੱਦਿਆਂ ਦੇ ਵਿੱਚ ਮੈਂ ਇੰਨਾ ਜ਼ਰੂਰ ਕਹਿ ਸਕਦਾ ਕਿ ਅਗਰ ਅੱਜ ਅਸੀਂ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਆਸ-ਪਾਸ ਦਾ ਮਾਹੌਲ ਇੰਨਾ ਕੁ ਜ਼ਿਆਦਾ ਖਰਾਬ ਹੋ ਜਾਏਗਾ ਕਿ ਸਾਡੇ ਜੋ ਸਮਾਜਿਕ ਲੋਕ ਨੇ ਜਾਂ ਕੁਝ ਵਿਸ਼ੇਸ਼ ਅ, ਸਮੁਦਾਇ ਦੇ ਲੋਕ ਨੇ, ਉਹਨਾਂ ਨੂੰ ਇੱਥੋਂ ਪੰਜਾਬ ਛੱਡ ਕੇ ਦੌੜਨਾ ਪਵੇਗਾ। ਰਾਹੁਲ ਗਾਂਧੀ ਜੀ ਨੇ ਇੱਕ ਮੁੱਦਾ ਚੱਕਿਆ ਕਿ ਜਿਹੜੇ ਕਾਫੀ ਜਾਅਲੀ ਵੋਟ ਜਿਹੜੇ ਉਹਨਾਂ ਨੇ ਟ੍ਰੇਸ ਆਊਟ ਕੀਤੇ ਨੇ, ਲੇਕਿਨ ਸਾਡੇ ਸਨਾਤਨ ਕ੍ਰਾਂਤੀ ਦਲ ਵੱਲੋਂ ਗੁਰਦਾਸਪੁਰ ਤੋਂ ਇਹ ਬਹੁਤ ਸਮੇਂ ਤੋਂ ਇਸ ਚੀਜ਼ ਦੇ ਉੱਪਰ ਜਿਹੜਾ ਵਰਕ ਕੀਤਾ ਜਾ ਰਿਹਾ ਹੈ ਔਰ ਇਹਦੇ ਪ੍ਰਸ਼ਾਸਨ ਕੋਲੋਂ ਕੋਈ ਜਵਾਬ ਵੀ ਮੰਗੇ ਗਏ ਨੇ, ਜਿਹੜੇ ਹਜੇ ਤੱਕ ਸਾਨੂੰ ਤੱਕ ਮਿਲੇ ਨਹੀਂ ਹੈ। ਅਸੀਂ ਇੱਕ ਮੰਗ ਕੀਤੀ ਸੀਗੀ ਕਿ ਕੁਝ ਹੀ ਸਮੇਂ ਦੇ ਵਿੱਚ ਇੱਕ ਵਿਸ਼ੇਸ਼ ਸਮੁਦਾਇ ਦੇ ਲੋਕ ਜਿਹੜੇ ਆ ਬਹੁਤ ਜ਼ਿਆਦਾ ਇੱਥੇ ਤਾਦਾਦ ਵਿੱਚ ਆ ਚੁੱਕੇ ਨੇ, ਜੋ ਸਾਡੇ ਲਈ ਬਹੁਤ ਖਤਰਨਾਕ ਹੋ ਸਕਦੇ ਨੇ। ਹੁਣ ਜਿਸ ਤਰ੍ਹਾਂ ਅੱਜ ਅਖਬਾਰਾਂ ਵਿੱਚ ਪੜ੍ਹਿਆ ਸੀਗਾ ਕਿ ਸਾਡੇ ਕਾਨੂੰਨ ਜਿਹੜੇ ਵਿਸ਼ੇਸ਼ੱਗ ਨੇ ਔਰ ਸਾਡੇ ਆਰਮੀ ਦੇ ਜੋ- ਜੋ ਸੌਰੀ ਸੈਨਾਵਾਂ ਦੇ ਜੋ ਚੀਫ ਨੇ, ਉਹਨਾਂ ਨੇ ਕਿਹਾ ਕਿ ਕਿਸੇ ਵੇਲੇ ਵੀ ਯੁੱਧ ਦੁਬਾਰਾ ਸ਼ੁਰੂ ਹੋ ਸਕਦਾ ਹੈ। ਅਗਰ ਪਾਕਿਸਤਾਨ ਨਾਲ ਯੁੱਧ ਇਸ ਤਰ੍ਹਾਂ ਦੁਬਾਰਾ ਸ਼ੁਰੂ ਹੋ ਜਾਂਦਾ ਹੈ ਤਾਂ ਸਾਨੂੰ ਪਾਕਿਸਤਾਨ ਦੇ ਨਾਲ ਨਾਲ ਜਿਹੜੇ ਵਿਸ਼ੇਸ਼ ਸਮੁਦਾਇ ਦੇ ਲੋਕ ਨੇ, ਜਿਹੜੇ ਨਾਜਾਇਜ਼ ਤੌਰ ਦੇ ਇੱਥੇ ਆ ਕੇ ਰਹਿ ਰਹੇ ਨੇ ਔਰ ਪ੍ਰਸ਼ਾ ਜਿਹੜੇ ਆ ਰਾਜਨੀਤਿਕ ਲੋਕਾਂ ਨੇ ਜਿਨ੍ਹਾਂ ਨੂੰ ਠਹਿਰਾਇਆ ਹੋਇਆ ਸਿਰਫ ਆਪਣੇ ਵੋਟ ਬੈਂਕ ਦੀ ਖਾਤਰ, ਉਹ ਸਾਡੇ ਲਈ ਬਹੁਤ ਜ਼ਿਆਦਾ ਹਾਰਮਫੁਲ ਹੋ ਸਕਦੇ ਨੇ। ਤਾਂ ਸੋ ਅਸੀਂ ਮੰਗ ਕੀਤੀ ਹੋਈ ਹੈ, ਡੀਸੀ ਸਾਹਿਬ ਕੋਲ ਇੱਕ ਆਰਟੀਆਈ ਪਾ ਕੇ ਪੁੱਛਿਆ ਸੀਗਾ ਕਿ ਜਿਹੜੇ ਪਿਛਲੇ ਚਾਰ ਸਾਲ ਦੇ ਵਿੱਚ ਜਿਹੜੇ ਵੀ ਇੱਥੇ ਕੋਈ ਆਧਾਰ ਕਾਰਡ ਨਵੇਂ ਬਣੇ ਨੇ, ਉਹਨਾਂ ਦੀ ਸਾਨੂੰ ਡਿਟੇਲ ਦਿੱਤੀ ਜਾਵੇ। ਲੇਕਿਨ ਡੇਢ ਮਹੀਨੇ ਬਾਅਦ ਸਾਨੂੰ ਜਵਾਬ ਆ ਰਿਹਾ ਕਿ ਸਾਡੇ ਕੋਲ ਡਿਟੇਲ ਹੈ ਹੀ ਨਹੀਂ ਹੈ, ਇਹ ਚੰਡੀਗੜ੍ਹ ਭੇਜ ਦਿੰਦੇ ਹਾਂ। Then ਅਸੀਂ ਫਿਰ ਦੁਬਾਰਾ ਰਿਪੀਟ ਉਹਨਾਂ ਨੂੰ ਭੇਜਿਆ ਹੈ, ਅਪੀਲ ਕੀਤੀ ਹੋਈ ਹੈ ਕਿ ਸਾਨੂੰ ਡੀਸੀ ਸਾਹਿਬ ਕੋਲੋਂ ਜਵਾਬ ਚਾਹੀਦਾ ਹੈ ਔਰ ਡੀਸੀ ਸਾਹਿਬ ਆਪ ਉੱਥੋਂ ਚੰਡੀਗੜ੍ਹ ਤੋਂ ਸਾਨੂੰ ਡਿਟੇਲ ਮੰਗਵਾ ਕੇ ਦੇਣ, ਜਿਹੜੀ ਹਜੇ ਪੈਂਡਿੰਗ ਚੱਲ ਰਹੀ ਹੈ। ਇਸ ਤੋਂ ਇਲਾਵਾ ਅਸੀਂ ਨਗਰ ਪਾਲਿਕਾ ਤੋਂ ਕੁਝ ਆਰਟੀਆਈ ਪਾ ਕੇ ਕੁਝ ਜਾਣਕਾਰੀਆਂ ਲਈਆਂ ਸੀਗੀਆਂ, ਪਰੰਤੂ ਇਸ ਸਾਰੇ ਐਪੀਸੋਡ ਦੇ ਵਿੱਚ ਇੱਕ ਨੁਕਸਾਨ ਸਾਨੂੰ ਜ਼ਰੂਰ ਹੋ ਰਿਹਾ। ਉਹ ਇਹ ਹੋ ਰਿਹਾ ਹੈ ਕਿ ਜਿਹੜੇ ਵਿਸ਼ੇਸ਼ ਸਮੁਦਾਇ ਦੇ ਲੋਕ ਨੇ, ਉਹ ਵੱਡੇ ਸਤਰ ਦੇ ਉੱਪਰ ਆ ਕੇ ਇੱਥੇ ਸੈਟਲ ਹੋ ਕੇ ਉਹ ਕੁਝ ਮਤਲਬ ਕਿ ਅਸ- ਅਸਮਾਜਿਕ ਜਿਹੜੀਆਂ ਗਤੀਵਿਧੀਆਂ ਉਹ 'ਚ ਵੀ ਇਨਵੋਲਵ ਹੋ ਰਹੇ ਨੇ। ਤਾਂ ਸੋ ਅਸੀਂ ਮੰਗ ਕਰ ਰਹੇ ਹਾਂ ਪਠਾਨਕੋਟ ਦੇ ਅ, ਜਿਹੜੇ ਸਾਡੇ ਅ, ਪ੍ਰਸ਼ਾਸਨਿਕ ਅਧਿਕਾਰੀ ਨੇ ਕਿ ਐਟਲੀਸਟ ਇਹਨਾਂ ਦੇ ਉੱਪਰ ਵੀ ਥੋੜਾ ਜਿਹਾ ਸ਼ਿਕੰਜਾ ਕੱਸਿਆ ਜਾਵੇ ਔਰ ਇੱਥੇ ਵੀ ਇਸ ਚੀਜ਼ ਨੂੰ ਅ, ਦੇਖਿਆ ਜਾਵੇ ਕਿ ਕਿੰਨੇ ਕੁ ਲੋਕਾਂ ਦੀ ਇੱਥੇ ਜਿਹੜੇ ਜਾਅਲੀ ਜਿਹੜੇ ਆ ਆਧਾਰ ਕਾਰਡ ਬਣਾ ਕੇ ਅ, ਜਾਅਲੀ ਨਕਲੀ ਜਿਹੜੇ ਵੋਟ ਬਣਾਏ ਗਏ ਨੇ, ਉਹਨਾਂ ਨੂੰ ਟ੍ਰੇਸ ਆਊਟ ਕੀਤਾ ਜਾਵੇ। ਸਾਡੇ ਅਸ਼ਵਨੀ ਸ਼ਰਮਾ ਜੀ, ਜਿਹੜੇ ਸਾਡੇ ਵਿਧਾਇਕ ਨੇ ਇੱਥੋਂ ਪਠਾਨਕੋਟ ਤੋਂ ਬੀਜੇਪੀ ਦੇ, ਉਹਨਾਂ ਨੇ ਸੰਸਦ ਦੇ ਵਿੱਚ ਆਵਾਜ਼ ਆਵਾਜ਼ ਉਠਾਈ ਸੀ।
ਲੇਕਿਨ ਉਹਦਾ ਸਾਨੂੰ ਸੰਸਦ 'ਚ ਆਵਾਜ਼ ਉਠਾਉਣ ਦੇ ਬਾਵਜੂਦ ਵੀ ਕੁਝ ਪੋਜ਼ਿਟਿਵ ਰਿਜ਼ਲਟ ਸਾਨੂੰ ਦੇਖਣ ਨੂੰ ਮਿਲੇ ਨਹੀਂ ਹੈ। ਕਾਰਨ ਹੈ ਕਿ ਸ਼ਾਇਦ ਹੋ ਸਕਦਾ ਕਿ ਹਮਾਮ ਮੇਂ ਸਭ ਨੰਗੇ ਹੈ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਜਾਅਲੀ ਵੋਟ ਬਣਾਏ ਹੋਣਗੇ, ਬਟ ਐਟਲੀਸਟ ਅਸੀਂ ਮੰਗ ਕਰ ਰਹੇ ਹਾਂ ਕਿ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਅੱਜ ਰਾਹੁਲ ਗਾਂਧੀ ਜੀ ਨੇ ਮੁੱਦਾ ਚੱਕਿਆ ਵਾ, ਠੀਕ ਹੈ, ਇਹ ਬੇਸ਼ੱਕ ਉਹਨਾਂ ਨੇ ਆਪਣੇ ਰਾਜਨੀਤਿਕ ਰਾਜਨੀਤਿਕ ਤੌਰ ਤੇ ਉਹਨਾਂ ਨੇ ਚੱਕਿਆ, ਪਰ ਇਹ ਸਮਾਜਿਕ ਤੌਰ ਦੇ ਉੱਪਰ ਅਸੀਂ ਚੱਕ ਰਹੇ ਹਾਂ। ਅਸੀਂ ਮੰਗ ਕਰ ਰਹੇ ਹਾਂ ਸਾਡੇ ਸ- ਅਹ ਭਗਵਾ ਸੇਨਾ ਵੱਲੋਂ, ਸਨਾਤਨ ਕ੍ਰਾਂਤੀ ਦਲ ਵੱਲੋਂ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਕਿ ਇਹਦੀ ਵਿਸ਼ੇਸ਼ ਜਾਂਚ ਕੀਤੀ ਜਾਵੇ। ਅਦਰਵਾਈਜ਼ ਸਾਨੂੰ ਕਾਨੂੰਨੀ ਦਾਇਰੇ ਦੇ ਵਿੱਚ ਲੈ ਕੇ ਆਉਣਾ ਪਏਗਾ, ਨਾ ਖਿੱਚਣਾ ਪਏਗਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਜਾਂ ਸਾਨੂੰ ਜੋ ਸਾਡੇ ਪ੍ਰਦਰਸ਼ਨ ਕਰਨ ਦੇ ਤਰੀਕੇ ਹੁੰਦੇ ਆ, ਸਾਨੂੰ ਉਹਨਾਂ ਨੂੰ ਅਡਾਪਟ ਕਰਨਾ ਪਏਗਾ। ਲੇਕਿਨ ਅਸੀਂ ਆਪਣੇ ਸਮਾਜ ਨੂੰ ਬਚਾ ਕੇ ਰੱਖਣਾ ਹੈ ਔਰ ਆਪਣੇ ਜਿਹੜੇ ਅਹ, ਆਸ-ਪਾਸ ਦੇ ਲੋਕ ਨੇ, ਉਹਨਾਂ ਨੂੰ ਸੁਰੱਖਿਅਤ ਕਰਨਾ ਹੈ। ਉਹਦੇ ਵਾਸਤੇ ਇਹਨਾਂ ਦੀ ਸ਼ਨਾਖਤ ਹੋਣਾ ਬਹੁਤ ਜ਼ਰੂਰੀ ਹੈ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ, ਹਰ ਹਰ ਮਹਾਦੇਵ।